ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ ਯੂਟਿਊਬ ਫੈਮਿਲੀ? ਸੋ ਦੋਸਤੋ, ਅੱਜ ਵੀ ਮੈਂ ਜਿਹੜਾ ਸੈਰ ਕਰਨ ਆਈ ਹਾਂ। ਅੱਜ ਨਿਮਰ ਦੇ ਪਾਪਾ ਨਹੀਂ ਆਏ, ਮੈਂ ਇਕੱਲੀ ਆਈ ਹਾਂ। ਸੋ ਦੋ ਤਿੰਨ ਗੇੜੇ ਮੈਂ ਲਗਾ ਲਏ ਆ, ਥੋੜ੍ਹੇ ਜਿਹੇ ਹੋਰ ਲਗਾਉਂਗੀ, ਫਿਰ ਘਰ ਜਾਂਦੀ ਹਾਂ ਵਾਪਿਸ, ਕਿਉਂਕਿ ਟਾਈਮ ਅੱਜ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਨਾ ਅੱਜ ਮੈਂ ਲੇਟ ਹੋ ਗਈ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ ਯੂਟਿਊਬ ਫੈਮਿਲੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪੋ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਮਾਰਨਿੰਗ ਤੋਂ ਵਲੌਗ ਸਟਾਰਟ ਕਰ ਰਹੀ ਹਾਂ। ਹੁਣੇ ਮੈਂ ਸੈਰ ਤੇ ਜਾ ਕੇ ਆਈ ਸੀਗੀ ਔਰ ਅੱਜ ਮੈਂ ਗਈ ਸੀ ਇਕੱਲੀ। ਨਿਮਰ ਦੇ ਪਾਪਾ ਉੱਠੇ ਨਹੀਂ ਹੈਗੇ, ਇਸ ਕਰਕੇ ਮੈਂ ਜ਼ਿਆਦਾ ਦੂਰ ਗਈ ਨਹੀਂ ਹੈਗੀ। ਨੇੜੇ ਨੇੜੇ ਹੀ ਮੈਂ ਤੇ ਤਿੰਨ ਚਾਰ ਗੇੜੇ ਕੱਢ ਲਏ ਸੀਗੇ। ਉਸ ਤੋਂ ਬਾਅਦ ਜੀ ਮੈਂ ਆਪਣੇ ਕੱਪੜੇ ਵੀ ਇੱਥੇ ਚੇਂਜ ਕਰ ਲਏ ਸੀਗੇ, ਕਿਉਂਕਿ ਨਾ ਮੈਂ ਇੱਦਾਂ ਹੀ ਕਰਦੀ ਹਾਂ, ਰਾਤ ਨੂੰ ਮੈਂ ਬਦਲ ਕੇ ਸੌਂਦੀ ਹਾਂ ਔਰ ਮਾਰਨਿੰਗ ਟਾਈਮ ਫਿਰ ਮੈਂ ਉੱਠ ਕੇ ਜਿਹੜੇ ਕੱਲ੍ਹ ਪਾਏ ਹੋਏ ਸੀ ਉਹੀ ਪਾ ਕੇ ਜਿਹੜਾ ਮੈਂ ਘਰ ਦਾ ਕੰਮ ਕਰਦੀ ਹਾਂ। ਉਸ ਤੋਂ ਬਾਅਦ ਨਹਾਉਣ ਤੋਂ ਬਾਅਦ ਜਿਹੜਾ ਚੇਂਜ ਕਰਦੀ ਹਾਂ। ਅਤੇ ਇੱਥੇ ਮੈਂ ਨਿਮਰਤ ਦਾ ਟਿਫਨ ਤਿਆਰ ਕਰ ਰਹੀ ਸੀ। ਉਹ ਰਾਤ ਬਣਾਏ ਸੀਗੇ ਕਰੇਲੇ, ਇਸ ਕਰਕੇ ਕਰੇਲੇ ਤਾਂ ਮੈਂ ਉਹਨੂੰ ਦੇਣੇ ਨਹੀਂ ਸੀ ਕਿ ਉਹ ਖਾਂਦੀ ਨਹੀਂ ਸੀਗੀ। ਅਤੇ ਉਹਦੇ ਵਾਸਤੇ ਫਿਰ ਮੈਂ ਜਿਹੜਾ ਪਨੀਰ ਦੀ ਸਬਜ਼ੀ ਜਿਹੜੀ ਇੱਥੇ ਬਣਾ ਰਹੀ ਹਾਂ। ਪਨੀਰ ਨੂੰ ਲਾਤਾ ਸੀ ਤੜਕਾ ਅਤੇ ਕੱਦੂਕਸ ਕਰਕੇ ਨਾ, ਮਤਲਬ ਬਰੀਕ ਬਰੀਕ ਕਰ ਲਿਆ ਸੀਗਾ ਪਨੀਰ। ਉਸ ਤੋਂ ਬਾਅਦ ਜਿਹੜਾ ਤੜਕੇ ਦੇ ਵਿੱਚ ਪਾ ਦਿੱਤਾ ਆ। ਇੱਥੇ ਇਹਦੀ ਸਬਜ਼ੀ ਜਿਹੜੀ ਮੈਂ ਤਿਆਰ ਕਰਕੇ ਰੱਖ ਦਿੰਦੀ ਹਾਂ। ਅਤੇ ਹੁਣ ਮੈਂ ਜਲਦੀ, ਜਦੋਂ ਆਪਾਂ ਜਲਦੀ ਉੱਠਦੇ ਹਾਂ ਨਾ, ਆਪਣੀ ਗੱਲ ਨਹੀਂ ਕਰਦੀ ਮੈਂ, ਸਾਰਿਆਂ ਦੀ ਗੱਲ ਕਰਦੀ ਹਾਂ, ਜਦੋਂ ਅਸੀਂ ਜਲਦੀ ਉੱਠਦੇ ਹਾਂ ਨਾ, ਫਿਰ ਅਸੀਂ ਆਰਾਮ ਨਾਲ ਸਾਰੇ ਕੰਮ ਕਰ ਸਕਦੇ ਹਾਂ ਨਾ, ਬੜਾ ਫਾਇਦਾ ਹੁੰਦਾ ਜਲਦੀ ਉੱਠਣ ਦਾ। ਔਰ ਜਿੱਦਣ ਦੀ ਮੈਂ ਜਲਦੀ ਉੱਠਣ ਲੱਗੀ ਹਾਂ, ਮੈਨੂੰ ਸੱਚੀ ਇੰਨਾ ਜ਼ਿਆਦਾ ਵਧੀਆ ਲੱਗਦਾ ਆਪਣੇ ਆਪ ਨੂੰ। ਨਾ ਹੀ ਜਿਵੇਂ ਮੇਰਾ ਪਹਿਲਾਂ ਥੱਕਿਆ ਥੱਕਿਆ ਰਹਿੰਦਾ ਸੀ ਸਰੀਰ, ਉਵੇਂ ਬਿਲਕੁਲ ਵੀ ਨਹੀਂ ਹੁਣ ਰਹਿੰਦਾ ਹੈਗਾ। ਅਤੇ ਮਤਲਬ ਵਧੀਆ ਲੱਗਦਾ ਕੁੱਲ ਮਿਲਾ ਕੇ, ਹੈ ਨਾ। ਆਪਾਂ ਸਾਰਿਆਂ ਨੂੰ ਜਲਦੀ ਉੱਠ ਕੇ ਜਿਹੜੇ ਆਪਣੇ ਘਰ ਦੇ ਕੰਮ ਆ ਜਲਦੀ ਹੀ ਨਿਬੇੜ ਲੈਣੇ ਚਾਹੀਦੇ ਆ। ਅਤੇ ਇੱਥੇ ਮੈਂ ਨਿਮਰਤ ਦਾ ਟਿਫਨ ਤਿਆਰ ਕਰ ਰਹੀ ਸੀ, ਉਹਦੀ ਰੋਟੀ ਮੈਂ ਤਿਆਰ ਕਰਤੀ ਸੀ। ਰੋਟੀ ਉਹਦੀ ਮੈਂ ਦੇਸੀ ਘਿਓ ਦੇ ਵਿੱਚ ਬਣਾਉਂਦੀ ਹੁੰਦੀ ਹਾਂ, ਕਿਉਂਕਿ ਨਾ ਪਰਾਂਠਾ ਬਿਲਕੁਲ ਵੀ ਨਹੀਂ ਖਾਂਦੀ, ਪਰ ਫਿਰ ਵੀ ਮੈਂ ਥੋੜ੍ਹਾ ਬਹੁਤ ਜਿਹੜਾ ਘਿਓ ਲਾ ਹੀ ਦਿੰਦੀ ਹਾਂ ਉਹਨੂੰ। ਸਿੰਪਲ ਰੋਟੀ ਜਿਹੜੀ ਬਣਾ ਕੇ ਉਹਨੂੰ ਭੇਜਦੀ ਹਾਂ। ਅਤੇ ਇੱਥੇ ਤਰਬੂਜ ਪਿਆ ਸੀਗਾ, ਹੋਰ ਕੋਈ ਫਰੂਟ ਹੈ ਨਹੀਂ ਸੀਗਾ, ਇਸ ਕਰਕੇ ਛੋਟੇ ਛੋਟੇ ਟੁਕੜੇ ਕਰਕੇ ਮੈਂ ਉਹਦੇ ਵਿੱਚ ਪਾ ਦਿੱਤੇ ਸੀ ਔਰ ਪਨੀਰ ਦੀ ਸਬਜ਼ੀ ਪਾਤੀ ਸੀਗੀ।
ਔਰ ਇੱਕ ਛੋਟੀ ਜਿਹੀ ਜਿਹੜਾ ਮੈਂ ਪਰੌਂਠਾ ਬਣਾਇਆ ਸੀਗਾ, ਰੋਟੀ ਬਣਾਈ ਸੀਗੀ, ਉਹਦੇ ਉੱਤੇ ਹਲਕਾ ਜਿਹਾ ਜਿਹੜਾ ਘਿਓ ਲਗਾ ਦਿੱਤਾ ਸੀਗਾ, ਉਹ ਵੀ ਮੈਂ ਵਿੱਚ ਪੈਕ ਕਰਕੇ ਜਿਹੜਾ ਰੱਖ ਦਿੱਤਾ ਆ। ਨਿਮਰਤ ਦਾ ਟਿਫਨ ਬਿਲਕੁਲ ਤਿਆਰ ਹੈ ਅਤੇ ਹੁਣ ਆਪਾਂ ਨਿਮਰਤ ਨੂੰ ਸਕੂਲ ਭੇਜਾਂਗੇ। ਔਰ ਨਾ ਨਿਮਰਤ ਨੂੰ ਸਕੂਲ ਭੇਜਣਾ ਬਹੁਤ ਜ਼ਿਆਦਾ ਔਖਾ ਆ, ਕਿਉਂਕਿ ਮੈਨੂੰ ਪਤਾ ਉਹਨੂੰ ਕਿੱਦਾਂ ਮੈਂ ਤਿਆਰ ਕਰਦੀ ਹਾਂ, ਕਿਉਂਕਿ ਸਕੂਲ ਜਾ ਕੇ ਨਾ ਬਿਲਕੁਲ ਵੀ ਰਾਜੀ ਨਹੀਂ ਹੈਗੀ। ਇੱਥੇ ਉਹਨੂੰ ਮੈਂ ਤਿਆਰ ਤਾਂ ਕਰਿਆ ਹੋਇਆ, ਬਟ ਉਹਦਾ ਬਿਲਕੁਲ ਵੀ ਮਨ ਨਹੀਂ ਕਰਿਆ ਕਿ ਮੈਂ ਜਾਵਾਂ। ਫਿਰ ਮੈਂ ਸੋਚਿਆ ਚਲੋ ਟਿਫਨ ਦਾ ਤਾਂ ਮੈਂ ਤਿਆਰ ਕਰ ਦਿੱਤਾ ਆ, ਇੱਥੇ ਇਹਨੂੰ ਮੈਂ ਰੋਟੀ ਖਵਾਉਣ ਦੀ ਕੋਸ਼ਿਸ਼ ਕਰਦੀ ਹਾਂ ਵੀ ਥੋੜ੍ਹੀ ਬਹੁਤ ਖਾ ਲਊਗੀ, ਹੈ ਨਾ। ਪਰ ਕਿੱਥੇ, ਬੱਚੇ ਖਾਂਦੇ ਨਹੀਂ ਹੈਗੇ, ਬਿਲਕੁਲ ਨਹੀਂ ਖਾਂਦੀ। ਸਵੇਰੇ ਨਿਰਣੇ ਕਾਲਜੇ ਜਾਂਦੀ ਹੈ, ਚਾਹ ਵੀ ਨਹੀਂ ਪੀਂਦੀ ਹੈਗੀ ਬਿਲਕੁਲ ਵੀ। ਅਤੇ ਇੱਥੇ ਜਮਾਂ ਕੁਛ ਵੀ ਨਹੀਂ ਖਾ ਰਹੀ ਹੈਗੀ। ਮੈਂ ਸੋਚ ਰਹੀ ਹਾਂ ਵੀ ਚਲੋ ਬਿਸਕਿਟ ਵਗੈਰਾ ਵੀ ਖਾ ਲਵੇ ਚਾਹ ਨਾਲ, ਹੈ ਨਾ, ਉਹ ਕੁਛ ਵੀ ਨਹੀਂ ਖਾ ਕੇ ਜਾਂਦੀ, ਨਿਰਣੇ ਕਾਲਜੇ ਜਾਂਦੀ ਹੈ ਬਿਲਕੁਲ। ਅਤੇ ਇੱਥੇ ਜੀ ਇੰਨੀ ਇਹਨੇ ਅੜੀ ਕਰ ਲਈ ਸੀ ਵੀ ਮੈਂ ਸਕੂਲ ਨਹੀਂ ਜਾਣਾ, ਨਹੀਂ ਜਾਣਾ। ਉਸ ਤੋਂ ਬਾਅਦ ਜੀ ਅਸੀਂ ਹਾਰ ਕੇ ਨਾ ਇਹਦੀ ਡਰੈਸ ਚੇਂਜ ਕੀਤੀ। ਡਰੈਸ ਚੇਂਜ ਕਰਕੇ ਅਸੀਂ ਜਿਹੜੇ ਦੂਸਰੇ ਕੱਪੜੇ ਪਾਏ ਆ ਨਾ, ਇਹਨੂੰ ਹੁਣ ਐਂ ਆ ਵੀ ਮੈਨੂੰ ਬਾਜ਼ਾਰ ਲੈ ਕੇ ਚੱਲੇ ਆ। ਅਤੇ ਕਦੋਂ ਦੀ ਕਹੀ ਜਾਂਦੀ ਸੀ ਮੇਰੇ ਕੱਪੜੇ ਲਾਹ ਦਿਓ, ਮੈਂ ਵਰਦੀ ਨਹੀਂ ਪਾਉਣੀ, ਨਹੀਂ ਪਾਉਣੀ, ਨਹੀਂ ਪਾਉਣੀ। ਫਿਰ ਇਹਦੇ ਪਾਪਾ ਕਹਿੰਦੇ ਵੀ ਚਲੋ ਆਪਾਂ ਨਾ ਦੂਸਰੇ ਕੱਪੜੇ ਪਾ ਦਿੰਦੇ ਹਾਂ ਔਰ ਸਕੂਲ ਵਾਲਿਆਂ ਨੂੰ ਕਹਿ ਦਾਂਗੇ ਵੀ ਇਹ ਜ਼ਿਆਦਾ ਵਿਚਰ ਗਈ ਸੀ, ਇਹਨੇ ਕੱਪੜੇ ਪਾਏ ਨਹੀਂ ਹੈਗੇ, ਵੈਸੇ ਤਾਂ ਕੁਛ ਨਹੀਂ ਕਹਿੰਦੇ ਹੈਗੇ। ਅਤੇ ਡਰੈਸ ਉਤਾਰ ਕੇ ਅਸੀਂ ਇਹਦੇ ਦੂਸਰੇ ਕੱਪੜੇ ਪਾ ਕੇ ਜਿਹੜਾ ਨਾ ਸਕੂਲ 'ਚ ਲੈ ਕੇ ਆਏ। ਵਿਚਾਰੀ ਨੂੰ ਹੈ ਤਾਂ ਇੱਕ ਝੂਠ ਹੀ, ਹੈ ਨਾ, ਝੂਠ ਹੀ ਬੋਲਣਾ ਪਿਆ ਬੱਚਿਆਂ ਨੂੰ ਵੀ ਬਾਜ਼ਾਰ ਚੱਲੇ ਹਾਂ, ਪਰ ਉਹਦਾ ਮੂੰਹ ਵੇਖਣ ਵਾਲਾ ਸੀ ਜਦੋਂ ਮੈਂ ਉਹਨੂੰ ਮੋਟਰਸਾਈਕਲ 'ਤੇ ਬਿਠਾਇਆ। ਉਸ ਤੋਂ ਬਾਅਦ ਇਹਦਾ ਬੈਗ ਲਿਆਂਦਾ ਬਾਅਦ 'ਚ, ਕਿਉਂਕਿ ਪਹਿਲਾਂ ਇਹਨੂੰ ਮੋਟਰਸਾਈਕਲ 'ਤੇ ਬਿਠਾਇਆ, ਇਹਨੂੰ ਐਂ ਸੀਗਾ ਵੀ ਮੈਨੂੰ ਤਾਂ ਬਾਜ਼ਾਰ 'ਚ ਲੈ ਕੇ ਚੱਲੇ ਆ। ਜਦੋਂ ਇਹਦਾ ਬੈਗ ਫੜਾਇਆ, ਜਿਉਂ ਲੱਗੀ ਰੋਣ, ਇੰਨਾ ਜ਼ਿਆਦਾ ਰੋਈ ਨਾ, ਆਪਦਾ ਵੀ ਮਨ ਐਵੇਂ ਹੋ ਗਿਆ। ਬਟ ਹੁਣ ਕੀ ਕਰੀਏ, ਰੋਜ਼ ਰੋਜ਼ ਛੁੱਟੀ ਕਰਾਉਣੀ ਵੀ ਚੰਗੀ ਨਹੀਂ ਹੈਗੀ, ਹੈ ਨਾ। ਜਦੋਂ ਦੀ ਨਿਮਰਤ ਸਕੂਲ ਆਈ ਆ, ਕਾਫੀ ਜ਼ਿਆਦਾ ਇਹਦੀਆਂ ਐਬਸੈਂਟਾਂ ਹੋ ਗਈਆਂ ਨੇ ਅਤੇ ਇਸ ਕਰਕੇ ਫਿਰ ਹੁਣ ਕਿਸੇ ਤਰ੍ਹਾਂ ਇਹਨੂੰ ਸਕੂਲ ਭੇਜਣਾ ਪੈਂਦਾ, ਚਾਹੇ ਝੂਠ ਹੀ ਸਹੀ, ਹੈ ਨਾ। ਝੂਠ ਵੀ ਦੇਖੋ ਫਾਇਦੇ ਵਾਸਤੇ ਬੋਲਿਆ ਜਾਂਦਾ, ਜਿਹੜਾ ਝੂਠ ਕਿਸੇ ਦੇ ਫਾਇਦੇ ਵਾਸਤੇ ਹੁੰਦਾ ਹੈ ਉਹ ਝੂਠ ਨਹੀਂ ਹੁੰਦਾ ਹੈਗਾ, ਹੈ ਨਾ। ਪਰ ਬੱਚੇ ਤਾਂ ਸਾਰੇ ਐਂ ਕਰਦੇ ਹੁੰਦੇ ਆ। ਔਰ ਨਾ ਇੱਕ ਗੱਲ ਹੋਰ, ਇਹ ਨਾ ਇੱਥੇ ਇੱਥੇ ਕਰਦੀ ਹੈ, ਸਕੂਲ ਵਿੱਚ ਜਾ ਕੇ ਅਸੀਂ ਇਹਦੀ ਵੀਡੀਓ ਵਗੈਰਾ ਦੇਖਦੇ ਹਾਂ, ਜਿਹੜੇ ਇੰਸਟਾਗ੍ਰਾਮ 'ਤੇ ਅਕਾਊਂਟ ਬਣਿਆ ਹੋਇਆ ਸਕੂਲ ਵੱਲੋਂ, ਹੈ ਨਾ, ਅਸੀਂ ਜਦੋਂ ਦੇਖਦੇ ਹਾਂ ਨਾ, ਉਹਦੇ ਵਿੱਚ ਜਿਹੜੀਆਂ ਐਕਟੀਵਿਟੀਆਂ ਕਰਾਉਂਦੇ ਹੁੰਦੇ ਆ, ਉਹਦੇ ਵਿੱਚ ਤਾਂ ਪੂਰੀਆਂ ਖੁਸ਼ ਹੁੰਦੀ ਆ ਔਰ ਪਾਰਟੀਸਪੇਟ ਕਰਦੀ ਆ। ਕੱਲ੍ਹ ਪਰਸੋਂ ਬਹੁਤ ਸੋਹਣੀ ਵੀਡੀਓ ਆਈ ਸੀ ਫੈਮਿਲੀ 'ਤੇ, ਇਹਨਾਂ ਨੇ ਐਕਟੀਵਿਟੀ ਕਰਵਾਈ ਸੀਗੀ, ਉਹਦੇ ਵਿੱਚ ਅਸੀਂ ਦੇਖਿਆ ਵੀ ਪੂਰੀ ਸਭ ਤੋਂ ਮੇਨ ਜਿਹੜਾ ਰੋਲ ਹੁੰਦਾ ਆ ਉਹ ਇਹਨੂੰ ਦਿੱਤਾ ਗਿਆ। ਅਤੇ ਘਰੋਂ ਸਾਨੂੰ ਯਕੀਨ ਨਹੀਂ ਹੁੰਦਾ ਵੀ ਇੱਦਾਂ ਜਾਂਦੀ ਆ, ਜਿਵੇਂ ਉੱਥੇ ਬੋਲਦੀ ਨਹੀਂ ਹੋਊਗੀ, ਬਟ ਉੱਥੇ ਜਾ ਕੇ ਉਹਨੇ ਇੰਨਾ ਵਧੀਆ ਜਿਹੜਾ ਪਾਰਟੀਸਪੇਟ ਕਰਿਆ ਸੀ, ਉਹਦੇ ਵਿੱਚ ਆਪਣਾ ਰੋਲ ਇੰਨਾ ਵਧੀਆ ਨਿਭਾਇਆ ਨਾ, ਦੇਖ ਕੇ ਅਸੀਂ ਹੈਰਾਨ ਹੋ ਗਏ। ਅਤੇ ਬੱਚੇ ਨਾ ਐਂ ਹੀ ਕਰਦੇ ਆ, ਜ਼ਿਆਦਾਤਰ ਬੱਚੇ ਐਂ ਹੀ ਕਰਦੇ ਆ ਸਕੂਲ, ਕਿਉਂਕਿ ਬੱਚੇ ਨਾ ਮਾਂ ਪਿਓ ਅੱਗੇ ਹੀ ਜ਼ਿਆਦਾ ਜਿੱਦ ਕਰਦੇ ਆ, ਪਰ ਸਕੂਲ ਜਾ ਕੇ ਨਾ ਵਿਗੜਿਆ ਤੋਂ ਵਿਗੜਿਆ ਬੱਚਾ ਵੀ ਜਿਹੜਾ ਸੈੱਟ ਹੋ ਜਾਂਦਾ ਆ। ਅਤੇ ਆਪਾਂ ਮਾਂ ਬਾਪ ਜਿਹੜੇ ਹੁੰਦੇ ਆ, ਖਾਸ ਕਰਕੇ ਪੇਰੈਂਟਸ ਆਪਾਂ ਜਿਹੜੇ ਹੈ ਨਾ, ਆਪਾਂ ਪਿਘਲ ਜਾਂਦੇ ਆ ਬੱਚਿਆਂ ਨੂੰ ਇੱਦਾਂ ਦੇਖ ਕੇ, ਬਟ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਬੱਚੇ ਘਰੇ ਹੀ ਜਿੱਦ ਕਰਦੇ ਹੁੰਦੇ ਆ, ਸਕੂਲ ਜਾ ਕੇ ਜਿਹੜਾ ਸੈੱਟ ਹੋ ਜਾਂਦੇ। ਔਰ ਸਾਨੂੰ ਵੀ ਹੁਣ ਹੌਲੀ ਹੌਲੀ ਜਿਹੜਾ ਪਤਾ ਲੱਗਿਆ ਵੀ ਅਸੀਂ ਨਾ ਸ਼ੁਰੂ 'ਚ ਐਂ ਕਰਦੇ ਸੀ ਵੀ ਨਹੀਂ ਯਾਰ, ਅਸੀਂ ਧੱਕਾ ਕਰ ਰਹੇ ਹਾਂ ਇਹਦੇ ਨਾਲ, ਹੈ ਨਾ। ਬਟ ਹੁਣ ਜਦੋਂ ਪਤਾ ਲੱਗਦਾ ਨਾ ਵੀ ਸਕੂਲ ਜਾ ਕੇ ਉਹਨਾਂ ਦਾ ਬਿਲਕੁਲ ਸੈੱਟ ਹੋ ਜਾਂਦਾ, ਸਕੂਲ 'ਚ ਤਾਂ ਪੂਰੀ ਮਸਤੀ ਕਰਦੇ ਨੇ, ਹੈ ਨਾ, ਫਿਰ ਉਦੋਂ ਤਾਂ ਸਾਨੂੰ ਵੀ ਨਹੀਂ ਇੰਨਾ ਹੈਗਾ ਵੀ ਚਲੋ ਕੋਈ ਗੱਲ ਨਹੀਂ, ਅਗਲਾ ਜਾਣ ਲੱਗੇ ਮਾੜਾ ਜਿਹਾ ਕਰਦੀ ਹੈ, ਉੱਥੇ ਜਾ ਕੇ ਜਿਹੜੀ ਸੈੱਟ ਹੋ ਜਾਂਦੀ ਹੈ। ਔਰ ਜੀ ਇੱਥੇ ਨਾ ਸਾਰਾ ਕੰਮ ਮੇਰਾ ਨਿਬੜ ਗਿਆ ਸੀਗਾ। ਉਸ ਤੋਂ ਬਾਅਦ ਨਾ ਮੇਰੇ ਨਾ ਪਿਛਲੇ ਸਾਲ ਦਾ ਜਿਹੜਾ ਘੜਾ ਮੈਂ ਰੱਖਿਆ ਹੋਇਆ ਸੀ, ਪਿਛਲੀ ਵਾਰੀ ਲੈ ਕੇ ਆਂਦਾ ਸੀਗਾ। ਉਸ ਤੋਂ ਬਾਅਦ ਜੀ ਸਰਦੀਆਂ ਵਿੱਚ ਤਾਂ ਇੰਨੀ ਲੋੜ ਪੈਂਦੀ ਨਹੀਂ ਹੈਗੀ ਪਾਣੀ ਦੀ, ਹੈ ਨਾ। ਉਹ ਤਾਂ ਆਪਾਂ ਨੂੰ ਬਾਲਟੀ ਵਗੈਰਾ 'ਚ ਜਦੋਂ ਰੱਖਦੇ ਹੁੰਦੇ ਆਪਾਂ, ਸਟੀਲ ਦੀ ਬਾਲਟੀ 'ਚ, ਉਹੀ ਇੰਨਾ ਯੂਜ਼ ਹੁੰਦਾ ਹੈ ਕਿਉਂਕਿ ਪੀਤਾ ਨਹੀਂ ਜਾਂਦਾ ਇੰਨਾ ਸਰਦੀਆਂ ਦੇ ਵਿੱਚ। ਅਤੇ ਮੈਂ ਫਿਰ ਇਹਨੂੰ ਨਾ ਸਾਂਭ ਕੇ ਰੱਖ ਦਿੱਤਾ ਸੀਗਾ। ਉਰੇ ਪਿਆ ਸੀ ਰਸੋਈ ਦੇ ਵਿੱਚ ਹੀ, ਜਿਹੜੇ ਲੱਕੜ ਦਾ ਆਪਣਾ ਫੱਟਾ, ਉਹਦੇ ਥੱਲੇ ਮੈਂ ਰੱਖਿਆ ਹੋਇਆ ਸੀ ਇਹਨੂੰ। ਅਤੇ ਇਹ ਨਾ ਪਿਆ ਪਿਆ ਮਤਲਬ ਸਲਾਬ ਜਿਹਾ, ਜਿਵੇਂ ਵਾਈਟ ਵਾਈਟ ਜਿਹਾ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਨਾ, ਇੱਦਾਂ ਦਾ ਹੋ ਗਿਆ ਸੀਗਾ ਇਹ। ਅਤੇ ਹੁਣ ਜਿੱਦਾਂ ਕਿ ਵੇਖਣ 'ਚ ਵਧੀਆ ਨਹੀਂ ਲੱਗ ਰਿਹਾ, ਹੈ ਨਾ, ਇਸ ਕਰਕੇ ਮੈਂ ਇਹਨੂੰ ਰਗੜ ਰਗੜ ਕੇ ਧੋਤਾ। ਔਰ ਇਹਦੇ ਅੰਦਰ ਨਾ ਮੈਂ ਨਮਕ ਪਾ ਕੇ ਨਾ ਥੋੜ੍ਹਾ ਜਿਹਾ ਪਾਣੀ ਨਾਲ ਐਵੇਂ ਹਿਲਾ ਕੇ ਅਤੇ ਇਹਨੂੰ ਸਾਫ਼ ਕਰੂੰਗੀ। ਔਰ ਉਹਦਾ ਨਮਕ ਪਾਉਣ ਨਾਲ ਨਾ ਥੋੜ੍ਹਾ ਜਿਹਾ ਘੜਾ, ਜਿਹੜਾ ਪੁਰਾਣਾ ਘੜਾ ਹੁੰਦਾ ਆ, ਉਹਦਾ ਪਾਣੀ ਜਿਹੜਾ ਠੰਡਾ ਰਹਿਣ ਲੱਗ ਜਾਂਦਾ ਆ। ਤੁਸੀਂ ਅਜਮਾ ਕੇ ਦੇਖਿਓ ਅਤੇ ਬਹੁਤ ਵਧੀਆ ਟਰਿੱਕ ਆ ਇਹ। ਕਈ ਵਾਰ ਆਪਾਂ ਨੂੰ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਨਵਾਂ ਹੀ ਭਾਂਡਾ ਲੈ ਕੇ ਆਉਣਾ, ਹੈ ਨਾ। ਜਿਹੜੇ ਆਪਣੇ ਕੋਲ ਪੁਰਾਣੇ ਪਏ ਹੁੰਦੇ ਆ, ਉਹਨਾਂ ਨੂੰ ਆਪਾਂ ਨਵਾਂ ਵਰਗਾ ਬਣਾ ਸਕਦੇ ਹਾਂ। ਅਤੇ ਦੂਸਰੀ ਗੱਲ ਜੀ, ਘੜੇ ਦਾ ਪਾਣੀ ਆਪਣੇ ਸਾਰਿਆਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਔਰ ਪਿਛਲੇ ਟਾਈਮ 'ਚ ਦੇਖੋ, ਸਾਰੇ ਮਿੱਟੀ ਦੇ ਬਰਤਨ ਜਿਹੜੇ ਵਰਤਦੇ ਹੁੰਦੇ ਸੀ, ਹੈ ਨਾ, ਘੜਿਆਂ ਦਾ ਪਾਣੀ ਪੀਂਦੇ ਹੁੰਦੇ ਸੀ, ਉਦੋਂ ਬਿਮਾਰੀਆਂ ਵੀ ਘੱਟ ਹੁੰਦੀ ਸੀ। ਜਦੋਂ ਦਾ ਫਰਿੱਜ ਚੱਲਿਆ, ਉਸ ਤੋਂ ਬਾਅਦ ਜੀ ਇਹ ਜਿਹੜਾ RO ਚੱਲੇ ਆ, ਉਦੋਂ ਦਾ ਹੀ ਸਾਰੇ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਘੇਰ ਲਿਆ। ਕਿੰਨੀਆਂ, ਹਰ ਇੱਕ ਬੰਦਾ ਜਦੋਂ ਵੀ ਟੈਸਟ ਕਰਵਾਉਂਦਾ, ਉਹਨੂੰ ਕੋਈ ਨਾ ਕੋਈ ਬਿਮਾਰੀ ਜਿਹੜੀ ਨਿਕਲਦੀ ਆ, ਹੈ ਨਾ। ਉਹ ਇਹਨਾਂ ਚੀਜ਼ਾਂ ਕਰਕੇ ਹੋ ਗਈਆਂ ਕਿ ਆਪਾਂ ਜਿਹੜਾ ਇਹ ਜਿਹੜੇ ਆਲਤੂ ਫਾਲਤੂ ਦੇ ਸਮਾਨ ਵਰਤਣੇ ਜਿਹੜੇ ਸਟਾਰਟ ਕਰ ਦਿੱਤੇ ਆ ਨਾ, ਇਸ ਕਰਕੇ। ਪਰ ਜਦੋਂ ਆਪਾਂ ਘੜੇ ਦਾ ਪਾਣੀ ਪੀਂਦੇ ਹਾਂ, ਘੜੇ ਦਾ ਪਾਣੀ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਆ, ਖਾਸ ਕਰਕੇ ਜਿਹੜੀਆਂ ਪੇਟ ਦੀਆਂ ਬਿਮਾਰੀਆਂ ਹੁੰਦੀਆਂ, ਹੈ ਨਾ। ਇਸ ਕਰਕੇ ਗਰਮੀਆਂ 'ਚ ਹੁਣ ਇਸ ਸੀਜ਼ਨ ਵਿੱਚ ਜਿਨ੍ਹਾਂ ਕੋਲ ਘੜੇ ਨਹੀਂ ਵੀ ਹੈਗੇ, ਅਤੇ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਆਪਣਾ ਘੜੇ ਦਾ ਘੜਾ ਜ਼ਰੂਰ ਲੈ ਕੇ ਆਓ ਅਤੇ ਪੀਣ ਵਾਸਤੇ ਉਹਦਾ ਪਾਣੀ ਵਰਤੋ, ਫਰਿੱਜ ਦਾ ਪਾਣੀ ਜਿਹੜਾ ਘਟਾ ਦਿਓ। ਮੈਂ ਤਾਂ ਆਪਣੇ ਪੀਣ ਵਿੱਚ ਜਿਹੜਾ ਘੜੇ ਦਾ ਪਾਣੀ ਯੂਜ਼ ਕਰਦੀ ਹਾਂ। ਪਿਛਲੀ ਵਾਰ ਵੀ ਮੈਂ ਇੱਦਾਂ ਹੀ ਕਰਿਆ ਸੀ ਔਰ ਅੱਜ ਮੈਂ ਉਹਨੂੰ ਧੋ ਕੇ ਜਿਹੜਾ ਰੱਖ ਦਿੱਤਾ ਆ ਅਤੇ ਹੁਣ ਮੈਂ ਉਹੀ ਪਾਣੀ ਜਿਹੜਾ ਪੀਣਾ ਜਿਹੜਾ ਸਟਾਰਟ ਕਰੂੰਗੀ। ਅਤੇ ਇੱਥੇ ਜੀ ਆਪਣਾ ਸਾਰਾ ਕੰਮ ਜਿਹੜਾ ਨਿਬੜ ਗਿਆ, ਤੁਸੀਂ ਦੇਖ ਸਕਦੇ ਹੋ ਆਪਣਾ ਸਾਫ਼ ਸਫਾਈ ਸਾਰੀ ਨਿਬੜ ਗਈ ਆ।
ਲੋ ਜੀ, ਇਹ ਨਾ ਮਤਲਬ ਮੈਂ ਹੁਣ ਫਰਿੱਜ 'ਚੋਂ ਕੱਢਿਆ ਇਹੋ ਜਿਹਾ ਸਮਾਨ ਜਿਹੜਾ ਨਹੀਂ ਖਾਂਦੇ ਹੈਗੇ। ਇਹ ਤਰਬੂਜ ਕਾਫੀ ਟਾਈਮ ਤੋਂ ਲਿਆਂਦਾ ਹੋਇਆ, ਬਟ ਕਿਸੇ ਨੇ ਖਾਧਾ ਨਹੀਂ ਹੈਗਾ। ਅਤੇ ਅੱਜ ਕੱਟ ਕੇ ਨਾ ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਕੇ ਜਿਹੜਾ ਬਾਹਰ ਪਾ ਕੇ ਆਉਂਗੀ, ਤਾਂ ਕਿ ਨਾ ਜਿਹੜਾ ਕੋਈ ਜਾਨਵਰ ਖਾਊਗਾ, ਉਹਨੂੰ ਖਾਣ ਵਿੱਚ ਵੀ ਜਿਹੜੀ ਆਸਾਨੀ ਹੋ ਜਾਊਗੀ, ਹੈ ਨਾ। ਅਤੇ ਜਦੋਂ ਆਪਾਂ ਐਵੇਂ ਸਾਬਤਾ ਸੁੱਟ ਜਾਂਦੇ ਆ ਤਾਂ ਵਿਚਾਰੇ ਉਹ ਕਿੱਦਾਂ ਮੂੰਹ ਨਾਲ ਕੱਟਣਗੇ, ਹੈ ਨਾ, ਇਹ ਚੀਜ਼ਾਂ, ਹੈ ਨਾ। ਇਸ ਕਰਕੇ ਇਹਨਾਂ ਨੂੰ ਮੈਂ ਟੁਕੜਿਆਂ ਵਿੱਚ ਕੱਟ ਕੇ, ਬਾਕੀ ਹੋਰ ਵੀ ਖੀਰਾ ਵਗੈਰਾ ਸੀਗਾ ਜਿਹੜਾ ਕਾਫੀ ਦਿਨਾਂ ਤੋਂ ਪਿਆ ਹੋਇਆ ਸੀ, ਇੱਕ ਟਮਾਟਰ ਸੀਗਾ, ਇੱਕ ਸੀਗਾ ਜੀ ਬਨਾਨਾ, ਹੈ ਨਾ। ਇਹਨਾਂ ਸਾਰਿਆਂ ਨੂੰ ਮੈਂ ਇਕੱਠੇ ਕਰਕੇ ਨਾ ਕੱਟ ਕੇ ਜਿਹੜਾ ਬਾਹਰ ਸਿੱਟ ਕੇ ਆਉਂਗੀ, ਅਤੇ ਕੋਈ ਵੀ ਉੱਥੋਂ ਗਊ ਵਗੈਰਾ ਨਿਕਲਦੀ ਹੁੰਦੀ ਆ ਨਾ, ਉਹ ਖਾ ਲੈਂਦੀ ਹੁੰਦੀ ਆ। ਅਤੇ ਆਪਾਂ ਨੂੰ ਇਹੋ ਜਿਹਾ ਸਮਾਨ ਆ ਜਿਹੜਾ ਡਸਟਬਿਨ ਵਿੱਚ ਨਹੀਂ ਪਾਉਣਾ ਚਾਹੀਦਾ। ਜਿੱਦਾਂ ਆਪਣੇ ਕੂੜੇ ਵਾਲੇ ਆਉਂਦੇ ਆ ਨਾ, ਆਪਾਂ ਡਸਟਬਿਨ ਦੇ ਵਿੱਚ ਪਾ ਦਿੰਦੇ ਹਾਂ, ਹੈ ਨਾ। ਪਰ ਮੈਂ ਇੱਦਾਂ ਬਿਲਕੁਲ ਵੀ ਨਹੀਂ ਕਰਦੀ ਹੈਗੀ। ਜਿਵੇਂ ਸਬਜ਼ੀ ਵਗੈਰਾ ਦੇ ਛਿਲਕੇ ਹੁੰਦੇ ਆ, ਹੈ ਨਾ, ਉਹ ਵੀ ਮੈਂ ਬਾਹਰ ਹੀ ਸਿੱਟਦੀ ਹਾਂ। ਜਿੱਦਾਂ ਕੋਈ ਜਾਨਵਰ ਜੁਨਵਰ ਆਉਂਦਾ, ਗਊਆਂ ਵਗੈਰਾ ਫਿਰਦੀਆਂ ਰਹਿੰਦੀਆਂ ਗਲੀਆਂ 'ਚ ਆਮ, ਹੈ ਨਾ, ਉਹ ਖਾ ਲੈਂਦੀਆਂ ਨੇ ਅਤੇ ਵਿਚਾਰੀਆਂ ਦਾ ਚਲੋ ਢਿੱਡ ਭਰ ਜਾਂਦਾ। ਅਤੇ ਆਪਣਾ ਜਿਹੜਾ ਖਰਾਬ ਹੋਇਆ ਹੁੰਦਾ, ਜਿਵੇਂ ਫਰੂਟ ਫਰਾਟ ਕਈ ਵਾਰ ਆਪਾਂ ਨਹੀਂ ਖਾਂਦੇ, ਫਰਿੱਜ 'ਚ ਪਏ ਰਹਿ ਜਾਂਦੇ ਆ, ਹੈ ਨਾ, ਉਹ ਵੀ ਮੈਂ ਇਸੇ ਤਰ੍ਹਾਂ ਜਿਹੜਾ ਕੱਟ ਕੇ ਬਾਹਰ ਸਿੱਟ ਕੇ ਆਉਂਦੀ ਹਾਂ, ਤਾਂ ਕਿ ਜਿਹੜੇ ਪਸ਼ੂ ਵਗੈਰਾ ਉਹ ਖਾ ਲੈਣ ਅਤੇ ਉਹਨਾਂ ਦਾ ਜਿਹੜਾ ਢਿੱਡ ਭਰ ਲੈਣ। ਅਤੇ ਇੱਦਾਂ ਹੀ ਮਤਲਬ ਸਾਈਡ ਜਿਹੇ 'ਚ ਜਾ ਕੇ ਨਾ, ਘਰ ਦੇ ਸਾਈਡ ਵਿੱਚ ਇੱਕ ਸਾਈਡ 'ਚ ਬੇੜੀ ਆ ਆਪਣੇ, ਉੱਥੇ ਮੈਂ ਸਿੱਟ ਕੇ ਆਉਂਦੀ ਹੁੰਦੀ ਹਾਂ। ਇੱਥੇ ਸਾਰੇ ਜਣੇ ਜਿਹੜੇ ਆਂਢ ਗੁਆਂਢ ਦੇ ਇੱਥੇ ਹੀ ਸਿੱਟਦੇ ਆ ਅਤੇ ਗਊਆਂ ਵਗੈਰਾ ਜਿਹੜਾ ਆ ਕੇ ਇੱਥੇ ਖਾ ਲੈਂਦੀਆਂ ਨੇ। ਇੰਨੇ ਨੂੰ ਦੇਖੋ ਆਪਣਾ ਸਮਾਨ ਜਿਹੜਾ ਵੇਸਟ ਨਹੀਂ ਹੁੰਦਾ, ਜਿਹੜਾ ਕਿਸੇ ਦਾ ਵੀ ਜਿਹੜਾ ਪਸ਼ੂਆਂ ਦਾ ਜਿਹੜਾ ਢਿੱਡ ਭਰ ਜਾਂਦਾ, ਹੈ ਨਾ। ਲੋ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ। ਉਸ ਤੋਂ ਬਾਅਦ ਨਾ ਜਿਹੜਾ ਘੜਾ ਧੋ ਕੇ ਰੱਖਿਆ ਹੋਇਆ ਸੀ, ਹੈ ਨਾ, ਮੈਂ ਸੋਚਿਆ ਨਾ ਇਹਦੇ 'ਤੇ ਖਰਾਬ ਜਿਹਾ ਲੱਗਦਾ, ਜਿਵੇਂ ਵਾਈਟ ਵਾਈਟ ਜਿਹਾ ਹੋਇਆ ਪਿਆ ਸੀਗਾ ਬਾਹਰੋਂ, ਕਿਉਂਕਿ ਪੁਰਾਣਾ ਸੀ ਨਾ, ਇਸ ਕਰਕੇ। ਅਤੇ ਮੈਂ ਸੋਚਿਆ ਕਿਉਂ ਨਾ ਇਹਦੇ ਉੱਤੇ ਜਿਹੜਾ ਪੇਂਟ ਕਰ ਦਿੰਦੀ ਹਾਂ, ਹੈ ਨਾ। ਅਤੇ ਮੈਂ ਲੱਗ ਗਈ ਸੀ ਇਹਦੇ ਉੱਤੇ ਪੇਂਟ ਕਰਨ ਵਾਸਤੇ, ਕਿਉਂਕਿ ਮੇਰੇ ਕੋਲ ਪੁਰਾਣਾ ਪੇਂਟ ਪਿਆ ਸੀਗਾ, ਜਿਹੜਾ ਆਪਾਂ ਕੱਪੜਿਆਂ 'ਤੇ ਪੇਂਟ ਕਰਦੇ ਹੁੰਦੇ ਆ ਨਾ, ਪੇਂਟਿੰਗ ਚਾਦਰਾਂ ਵਗੈਰਾ 'ਤੇ, ਉਹ ਵਾਲਾ ਪੇਂਟ ਪਿਆ ਸੀਗਾ। ਉਹ ਮੈਂ ਸੋਚਿਆ ਚਲੋ ਘੜੇ 'ਤੇ ਕਰ ਦਿੰਦੀ ਹਾਂ। ਜਦੋਂ ਮੈਂ ਕਰਨ ਲੱਗੀ ਉਦੋਂ ਹੀ ਨਿਮਰਤ ਹੁਣੀ ਆ ਗਏ।
ਲੈ ਤੈਨੂੰ।
ਪਾਣੀ ਪੀ ਲੈ ਬੇਟਾ।
ਉਹ ਲੈ ਲੈ ਲੈ। ਮੈਂ ਕਿਹਾ ਆਉਂਦੀ ਆਉਂਦੀ ਕਰਦੀ ਹੁੰਦੀ ਸੀ, ਮੈਂ ਸਕੂਲ ਚ ਸਾਰਾ ਕੁਝ ਫਿਰ ਐਂ ਕਰਦੀ ਆ। ਮੈਂ ਕੱਲ ਦੱਸ ਰਹੀ ਸੀ, ਪਾਪਾ ਮੈਂ ਜਾ ਕੇ ਮੰਮੀ ਬਣੀ ਸੀ, ਮੈਂ ਹੱਸਣ ਲੱਗ ਗਈ।
ਕੀ?
ਮੈਂ ਕੱਲ ਘਰੇ ਆ ਕੇ ਦੱਸੇ, ਪਾਪਾ ਮੈਂ ਮੰਮੀ ਬਣੀ ਸੀ। ਅੱਜ ਵੀ ਕਰੀ ਆ ਵੀ ਵੀ ਅੱਜ ਵੀ।
ਅਰੇ ਸੁਪਨੇ ਚ ਮਿਲ ਜਾਵੇ ਐਪਲ। ਐਪਲ, ਹਾਂ, ਦੇਖਿਆ ਤੁਸੀਂ?
ਹਾਂ, ਸਵੇਰੇ ਹਾਂ।
ਇਧਰ ਮੈਂ ਦੇਸੀ ਘਿਓ ਦਾ ਬਣਾ ਕੇ ਦਿੰਦੀ ਹੁੰਦੀ ਇਹਨੂੰ।
ਹਾਂ ਬਈ, ਵੱਡੇ ਬੱਚੇ ਹੋ ਗਏ।
ਕਲੈਪ ਕਰ ਦੋ, ਕਲੈਪ ਕਰ ਦੋ। ਉਹ ਖਾਈ ਸੀ ਬੇਟਾ, ਉਹ ਜਿਹੜਾ ਮੈਂ ਤਰਬੂਜ ਭੇਜਿਆ ਸੀ, ਖਰਬੂਜਾ, ਉਹ ਨਹੀਂ ਖਾਇਆ? ਖੋਲ ਕੇ ਦਿਖਾਓ ਜਲਦੀ। ਉਹ ਜਲਦੀ ਡੈਡੀ ਨੂੰ ਦੱਸਦੀ ਰੈਡੀ ਕਰ ਲੂਗਾ। ਬਸ ਖਾਲੀ।
ਇਹ ਹੈ ਨੀ ਚਟਕਣੀ ਉੱਪਰ।
ਤੇ ਲੋ ਜੀ, ਇੱਥੇ ਦੁਪਹਿਰ ਦਾ ਟਾਈਮ ਸੀਗਾ, ਜਦੋਂ ਨਿਮਰਤ ਆਈ ਨਾ, ਉਦੋਂ ਪੂਰੀ ਮੂਡ ਵਿੱਚ ਹੁੰਦੀ ਆ। ਮੈਨੂੰ ਕਹੂਗੀ, "ਮੰਮਾ, ਮੈਨੂੰ ਕੰਮ ਕਰਾ ਦਿਓ।" ਫਿਰ ਮੈਂ ਵੀ ਨਾ ਉਸ ਚੀਜ਼ ਦਾ ਲਾਹਾ ਲੈ ਲੈਂਦੀ ਹੁੰਦੀ ਹਾਂ। ਮੈਂ ਕਿਹਾ ਵੀ ਇਸ ਟਾਈਮ ਜੇ ਮੂਡ ਵਿੱਚ ਹੈਗੀ ਆ ਨਾ, ਫਿਰ ਤਾਂ ਇਹਨੇ ਕੰਮ ਕਰ ਲੈਣਾ, ਬਾਅਦ 'ਚ ਨਾ ਇਹ ਸੌ ਜਾਂਦੀ ਹੁੰਦੀ ਆ। ਸੌਣ ਤੋਂ ਬਾਅਦ ਜੀ ਇਹਦੀ ਕੁੰਭਕਰਨ ਵਾਲੀ ਨੀਂਦ ਹੈ, ਇਹ ਮੁੜ ਕੇ ਉੱਠਦੀ ਨਹੀਂ ਹੈਗੀ ਜਦੋਂ ਤੱਕ ਇਹਨੂੰ ਨਾ ਉਠਾਲੀਏ। ਅਤੇ ਉਸ ਤੋਂ ਬਾਅਦ ਇਹਨੂੰ ਪੂਰੀ ਐਨਰਜੀ ਵਿੱਚ ਆਉਣ ਵਾਸਤੇ ਜਿਹੜਾ ਘੰਟਾ ਲੱਗ ਜਾਂਦਾ ਹੈ। ਇਸ ਕਰਕੇ ਫਿਰ ਮੇਰੇ ਫਿਰ ਸ਼ਾਮ ਨੂੰ ਹੋਰ ਕੰਮ ਵੀ ਹੋ ਜਾਂਦੇ ਆ। ਇਸ ਕਰਕੇ ਫਿਰ ਮੈਂ ਸੋਚਿਆ ਚਲੋ ਇਹਨੂੰ। ਕੀ ਹੋ ਗਿਆ ਸੀ ਪੁੱਤ?
ਇੱਕ ਨਾ ਕੁੜੀ ਸੀ ਨਾ, ਮੈਂ ਮੈਮ ਦੇ ਵੱਡੇ ਕੁਰਸੀ ਤੇ ਬੈਠਾ ਹੋਇਆ ਸੀ।
ਅੱਛਾ।
ਫਿਰ ਉਹ ਕਹਿੰਦੀ, "ਮੈਮ ਆਈ, ਮੈਮ ਆਈ।"
ਮੈਮ ਆ ਗਈ, ਤੁਸੀਂ ਤੈਨੂੰ ਕਹਿੰਦੀ ਸੀ ਮੈਮ ਆ ਗਈ?
ਹਾਂ, ਉਹ ਫਿਰ ਮੈਨੂੰ ਉਹ ਕਹਿੰਦੀ, "ਚੱਲ ਪੜ੍ਹ, ਪੜ੍ਹ।" ਫਿਰ ਉਹਨੂੰ ਪਾਉਣ ਲੱਗ ਗਈ, ਫਿਰ ਮੈਂ ਪੜ੍ਹਦਾ ਨਹੀਂ ਸੀ।
ਅੱਛਾ।
ਵੱਡੇ ਕੁਰਸੀ ਤੇ ਬੈਠਾ ਸੀ।
ਵੱਡੀ ਕੁਰਸੀ ਤੇ ਬੈਠਾ ਸੀ ਅੱਜ ਮੈਡਮ ਵਾਲੀ ਤੇ, ਫਿਰ ਤੂੰ ਮੈਡਮ ਬਣ ਗਿਆ। ਅੱਛਾ, ਫਿਰ ਤੁਹਾਨੂੰ ਸਾਰਾ ਕੰਮ ਆਉਂਦਾ ਹੈ ਨਾ, ਇਸ ਕਰਕੇ ਤੁਸੀਂ ਮੈਡਮ ਬਣ ਗਏ।
ਹੁਣ ਦੇਖੋ ਮੈਂ ਗਲਤੀ।
ਵੈਰੀ ਗੁੱਡ। ਜਿਹੜੇ ਬੱਚਿਆਂ ਨੂੰ ਕੰਮ ਆਉਂਦਾ ਹੁੰਦਾ, ਫਿਰ ਉਹ ਬੱਚੇ ਨਾ ਮੈਮ ਬਣ ਜਾਂਦੇ ਆ। ਓਕੇ। ਦੇਖੋ, ਹੁਣ ਮੰਮਾ ਪਹਿਲੇ ਤੁਹਾਡੀ ਹੈਲਪ ਕਰਾਉਂਦੇ ਸੀ ਨਾ, ਹੁਣ ਮੰਮਾ ਨੂੰ ਲੋੜ ਹੀ ਨਹੀਂ ਪੈਂਦੀ, ਕਿਉਂਕਿ ਤੁਹਾਨੂੰ ਸਾਰਾ ਕੁਝ ਆਉਂਦਾ ਆ, ਤੁਹਾਨੂੰ ਆਪਣੇ ਆਪ ਹੀ ਲਿਖ ਲੈਂਦੇ ਨਾ ਤੁਸੀਂ, ਹਨਾ? ਲੋ ਜੀ, ਇੱਥੇ ਕੰਮ ਕਰਾਉਣ ਤੋਂ ਬਾਅਦ ਨਾ ਨਿਮਰਤ ਨੂੰ ਮਾਰਨਿੰਗ 'ਚ ਜਿਹੜੀ ਦਵਾਈ ਦੇਣੀ ਹੁੰਦੀ ਹੈ, ਉਹ ਫਿਰ ਸਵੇਰੇ ਸਵੇਰੇ ਤਾਂ ਦਿੱਤੀ ਨਹੀਂ ਜਾਂਦੀ ਹੈ ਨਾ, ਕਿਉਂਕਿ ਕੁਛ ਖਾ ਕੇ ਵੀ ਨਹੀਂ ਜਾਂਦੀ। ਇਸ ਕਰਕੇ ਜਦੋਂ ਸਕੂਲ 'ਚੋਂ ਆਉਂਦੀ ਹੈ ਨਾ, ਉਦੋਂ ਮੈਂ ਇਹਨੂੰ ਦਵਾਈ ਦਿੰਦੀ ਹੁੰਦੀ ਹਾਂ। ਅਤੇ ਇੱਥੇ ਦੇਖੋ, ਬੱਚਿਆਂ ਨੂੰ ਦਵਾਈ ਦੇਣੀ ਵੀ ਬਹੁਤ ਔਖੀ ਹੁੰਦੀ ਹੈ, ਬਟ ਨਿਮਰਤ ਲੈ ਲੈਂਦੀ ਹੁੰਦੀ ਹੈ। ਬਸ ਥੋੜ੍ਹੇ ਜਿਹੇ ਹਾੜੇ ਜਿਹੇ ਕਢਾਉਂਦੀ ਹੁੰਦੀ ਹੈ, ਬਟ ਲੈ ਲੈਂਦੀ ਹੁੰਦੀ ਹੈ। ਅਤੇ ਇੱਕ ਮੈਡੀਸਨ ਜਿੱਦਾਂ ਕਿੱਦਾਂ ਅਸੀਂ ਸਵੇਰੇ ਦਿੰਦੇ ਹਾਂ, ਕਿਉਂਕਿ ਉਹ ਨਾ ਖਾਲੀ ਪੇਟ ਦੇਣੀ ਹੁੰਦੀ ਹੈ, ਉਹ ਤਾਂ ਅਸੀਂ ਦੇ ਦਿੰਦੇ ਹਾਂ। ਉਸ ਤੋਂ ਬਾਅਦ ਜੀ ਜਿਹੜੀਆਂ ਦੂਸਰੀਆਂ ਹੁੰਦੀਆਂ, ਉਹ ਫਿਰ ਜਦੋਂ ਸਕੂਲ 'ਚੋਂ ਆਉਂਦੀ ਆ, ਉਦੋਂ ਅਸੀਂ ਇਹਨੂੰ ਜਿਹੜੀ ਦਵਾਈ ਦਿੰਦੇ ਹਾਂ। ਅਤੇ ਇੱਥੇ ਜੀ ਸ਼ਾਮ ਦਾ ਟਾਈਮ ਹੋ ਗਿਆ ਸੀ, ਨਿਮਰਤ ਦੇ ਪਾਪਾ ਆ ਗਏ ਸੀਗੇ ਅਤੇ ਲੰਚ ਵਗੈਰਾ ਅਸੀਂ ਕਰ ਲਿਆ ਸੀ। ਉਸ ਤੋਂ ਬਾਅਦ ਥੋੜ੍ਹੀ ਦੇਰ ਜਿਹੜੀ ਰੈਸਟ ਕੀਤੀ ਹੈ ਅਤੇ ਇੱਥੇ ਉਹਨਾਂ ਦਾ ਜਾਣ ਦਾ ਟਾਈਮ ਹੋ ਗਿਆ ਸੀ। ਇਸ ਕਰਕੇ ਮੈਂ ਹੁਣ ਚਾਹ ਰੱਖੀ ਹੋਈ ਸੀ, ਮੈਂ ਕਿਹਾ ਚਲੋ ਚਾਹ ਪੀ ਕੇ ਜਿਹੜਾ ਹੁਣ ਦੁਕਾਨ 'ਤੇ ਚਲੇ ਜਾਣਗੇ। ਅਤੇ ਨਿਮਰਤ ਹਲੇ ਸੁੱਤੀ ਪਈ ਸੀ, ਮੈਂ ਸੋਚਿਆ ਚਲੋ ਕੰਮ ਤਾਂ ਇਹਦਾ ਸਕੂਲ ਦਾ ਹੋ ਗਿਆ ਅਤੇ ਚਲੋ ਪਈ ਰਹਿਣ ਦਿਓ ਜਿੰਨਾ ਚਿਰ ਪੈਂਦੀ ਆ, ਹੈ ਨਾ। ਅਤੇ ਲਓ ਜੀ, ਇੱਥੇ ਜਿਹੜਾ ਆਪਾਂ ਘੜੇ 'ਤੇ ਪੇਂਟ ਕਰਿਆ ਸੀ, ਉਹ ਆਪਣਾ ਕਾਮਯਾਬ ਨਹੀਂ ਰਿਹਾ ਹੈਗਾ, ਕਿਉਂਕਿ ਮੈਨੂੰ ਤਾਂ ਐਂ ਲੱਗਾ ਵੀ ਜਦੋਂ ਆਪਾਂ ਕੱਪੜਿਆਂ 'ਤੇ ਕਰਦੇ ਹਾਂ, ਜਦੋਂ ਕੱਪੜਿਆਂ 'ਤੇ ਨਹੀਂ ਉਤਰਦਾ, ਫਿਰ ਇਹਦੇ ਤੋਂ ਕਿੱਥੋਂ ਉਤਰ ਜੂਗਾ, ਹੈ ਨਾ। ਬਟ ਇਹ ਚੀਜ਼ ਸਹੀ ਸਾਬਿਤ ਨਹੀਂ ਹੋਈ ਹੈਗੀ। ਮੈਂ ਇਹਦੇ ਉੱਤੇ ਪੇਂਟ ਤਾਂ ਕਰਿਆ ਸੀ, ਬਟ ਜਦੋਂ ਹੀ ਮੈਂ ਪਾਣੀ ਨਾਲ ਇਹਨੂੰ ਧੋਤਾ ਨਾ, ਥੋੜ੍ਹਾ ਜਿਹਾ ਗਿੱਲਾ ਹੋਇਆ, ਨਾਲ ਦੀ ਨਾਲ ਜਿਹੜਾ ਉਹ ਪੇਂਟ ਜਿਹੜਾ ਉਤਰ ਗਿਆ। ਫਿਰ ਇਹਨੂੰ ਚੰਗੀ ਤਰ੍ਹਾਂ ਮੈਂ ਕੁਰਚ ਕੇ ਜਿਹੜਾ ਸਾਫ਼ ਕਰ ਲਿਆ ਸੀ। ਸਾਫ਼ ਕਰਨ ਤੋਂ ਬਾਅਦ ਹੁਣ ਇਹਨੂੰ ਮੈਂ ਭਰ ਕੇ ਰੱਖ ਰਹੀ ਹਾਂ, ਕਿਉਂਕਿ ਘੜੇ ਨੂੰ ਨਾ ਆਪਾਂ ਨੂੰ ਰਾਤ ਨੂੰ ਜਾਂ ਸ਼ਾਮ ਨੂੰ ਭਰ ਕੇ ਰੱਖਣਾ ਚਾਹੀਦਾ। ਜਦੋਂ ਸਵੇਰੇ ਉੱਠਦੇ ਹਾਂ ਆਪਾਂ ਤਾਂ ਪਾਣੀ ਬਿਲਕੁਲ ਉਹਦਾ ਠੰਡਾ ਠੰਡਾ ਹੁੰਦਾ ਆ। ਅਤੇ ਇੱਥੇ ਨਿਮਰਤ ਉੱਠ ਚੁੱਕੀ ਸੀ ਜੀ। ਜਿੱਦਾਂ ਕਿ ਨਿਮਰਤ ਦੇ ਵਾਲ ਹੁਣ ਬਹੁਤ ਜ਼ਿਆਦਾ ਵੱਡੇ ਹੋਏ ਪਏ ਆ ਅਤੇ ਨਾ ਤਾਂ ਉਹ ਹੁਣ ਚੰਗੀ ਤਰ੍ਹਾਂ ਵਹਾਉਂਦੀ ਆ, ਜਿੱਦਾਂ ਕਿ ਤੁਸੀਂ ਹੁਣ ਵੀਡੀਓ 'ਚ ਦੇਖ ਰਹੇ ਹੋ, ਹੈ ਨਾ।
ਤੇ ਸਵੇਰੇ ਤਾਂ ਮੈਂ ਜਿੱਦਾਂ ਕਿੱਦਾਂ ਇਹਨੂੰ ਸੂਈਆਂ ਵਗੈਰਾ ਲਾ ਕੇ, ਹੇਅਰ ਪਿਨ ਲਗਾ ਕੇ, ਹੈ ਨਾ, ਇਹਨੂੰ ਭੇਜਦੀ ਹਾਂ ਸਕੂਲ 'ਚ। ਬਟ ਜਦੋਂ ਸ਼ਾਮ ਨੂੰ ਘਰੇ ਆ ਜਾਂਦੀ ਹੈ ਨਾ, ਫਿਰ ਮੈਂ ਇਹਦੀਆਂ ਦੋ ਗੁੱਤਾਂ ਕਰ ਦਿੰਦੀ ਹਾਂ ਮੂਹਰੇ ਮੂਹਰੇ, ਵੀ ਇਹਦੇ ਵਾਲ ਨਾ ਜਿਹੜੇ ਅੱਖਾਂ ਮੂਹਰੇ ਨਾ ਆਵੇ। ਤੇ ਹੁਣ ਕਈ ਭੈਣਾਂ ਦੇ ਮੈਸੇਜ ਵੀ ਆਏ ਸੀ ਵੀ ਤੁਸੀਂ ਨਿਮਰ ਦੇ ਵਾਲ ਨਾ ਕਟਾਇਓ। ਤੇ ਹਾਂਜੀ, ਹੁਣ ਅਸੀਂ ਬਿਲਕੁਲ ਵੀ ਇਹਦੇ ਵਾਲ ਨਹੀਂ ਕਟਾਉਣੇ ਹੈਗੇ, ਬਸ ਹੁਣ ਇਹਦੇ ਵਾਲ ਵਧਾਉਣੇ ਹੀ ਆ। ਔਰ ਨਿਮਰ ਦੇ ਪਾਪਾ ਤੇ ਪਹਿਲਾਂ ਆਪ ਹੀ ਜਿਹੜੇ ਐਗਰੀ ਨਹੀਂ ਹੈਗੇ ਵਾਲ ਕਟਾਉਣ ਵਾਸਤੇ, ਕਿਉਂਕਿ ਉਹ ਤਾਂ ਮੈਨੂੰ ਪਹਿਲਾਂ ਹੀ ਕਹਿੰਦੇ ਸੀ ਵੀ ਨਿਮਰ ਦੇ ਵਾਲ ਵਧਾਓ। ਉਹ ਤਾਂ ਅਸੀਂ ਕਹਿ ਦਿੰਦੇ ਸੀ, ਕਿਉਂਕਿ ਨਿਮਰਤ ਵਹਾਉਂਦੀ ਨਹੀਂ ਹੈਗੀ, ਫਿਰ ਆਪਣੇ ਆਪ ਨੂੰ ਹੀ ਦਿੱਕਤ ਹੁੰਦੀ ਸੀਗੀ। ਇਸ ਕਰਕੇ ਫਿਰ ਮੈਂ ਕਹਿ ਦਿੰਦੀ ਹੁੰਦੀ ਸੀ, ਕੋਈ ਗੱਲ ਨਹੀਂ, ਜਦੋਂ ਕਟਾ ਦਿਓ ਤੁਸੀਂ, ਜਦੋਂ ਵਹਾਉਂਦੀ ਤਾਂ ਹੈ ਨਹੀਂ। ਬਟ ਹੁਣ ਮੈਨੂੰ ਵੀ ਐਂ ਹੈਗਾ ਕਿ ਚਲੋ ਵਧੀਆ ਲੰਬੇ ਹੋ ਜਾਣਗੇ ਵਾਲ, ਅਤੇ ਮੈਂ ਹੁਣ ਇਹਦੇ ਵਾਲ ਰੱਖ ਹੀ ਲੈਂਦੀ ਹਾਂ। ਅਤੇ ਘਰੇ ਆਉਂਦੀ ਆ, ਫਿਰ ਮੈਂ ਇਹਦੀਆਂ ਦੋ ਮੂਹਰੇ ਮੂਹਰੇ ਜਿਹੜੀਆਂ ਦੋ ਗੁੱਤਾਂ ਕਰ ਦਿੰਦੀ ਹੁੰਦੀ ਹਾਂ ਵੀ ਤਾਂ ਕਿ ਇਹਦੇ ਜਿਹੜੇ ਨਾ ਅੱਖਾਂ ਮੂਹਰੇ ਜਿਹੜੇ ਵਾਲ ਨਾ ਆਉਣ, ਔਰ ਵਧੀਆ ਵੀ ਲੱਗਦੇ ਆ, ਹੈ ਨਾ, ਐਵੇਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਸੋਹਣੀਆਂ ਲੱਗਦੀਆਂ ਨੇ। ਇਸ ਕਰਕੇ ਪਰ ਕਰਾਉਂਦੀਆਂ ਤਾਂ ਔਖੀਆਂ, ਕਿਉਂਕਿ ਛੋਟੇ ਬੱਚਿਆਂ ਨੂੰ ਨਾ ਇੱਦਾਂ ਕਰਕੇ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ ਆ। ਕਦੇ ਇੱਧਰ ਡਿੱਗ ਜਾਂਦੇ ਆ, ਕਦੇ ਉੱਧਰ ਡਿੱਗ ਜਾਂਦੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਬਿਠਾਉਣਾ ਪੈਂਦਾ, ਫਿਰ ਕਿਤੇ ਇਹ ਕਰਾਉਂਦੇ ਆ। ਬਸ ਹੋਰ ਕੋਈ ਗੱਲ ਨਹੀਂ ਹੁੰਦੀ ਹੈਗੀ, ਇਹੀ ਦਿੱਕਤ ਹੁੰਦੀ ਹੈ ਵੀ ਬਹਿ ਕੇ ਚੰਗੀ ਤਰ੍ਹਾਂ ਜਿਹੜਾ ਕਰਵਾਉਂਦੇ ਨਹੀਂ ਹੈਗੇ। ਅਤੇ ਨਿਮਰਤ ਵੀ ਮਸਾਂ ਫੜ ਕੇ ਜਿਹੜਾ ਮੈਂ ਇਹਦੇ ਗੁੱਤਾਂ ਕੀਤੀਆਂ ਨੇ, ਤੁਸੀਂ ਵੀਡੀਓ 'ਚ ਦੇਖਿਆ ਹੀ ਹੈ ਅਤੇ ਕਿੱਦਾਂ ਕਰਦੀ ਹੈ ਦੇਖੋ। ਅਤੇ ਚਲੋ ਹੁਣ ਸ਼ਾਮ ਤੱਕ ਐਵੇਂ ਖੇਡੀ ਜਾਊਗੀ, ਉਸ ਤੋਂ ਬਾਅਦ ਜਦੋਂ ਸੌਣ ਲੱਗੇ ਇਹਦੀਆਂ ਜਿਹੜੀਆਂ ਗੁੱਤਾਂ ਜਿਹੜੀਆਂ ਮੈਂ ਰਿਮੂਵ ਕਰ ਦੂੰਗੀ, ਕਿਉਂਕਿ ਨਾ ਸੌਣ 'ਚ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ ਜਦੋਂ ਪਾਸਾ ਵਗੈਰਾ ਲੈਂਦੇ ਹਾਂ, ਹੈ ਨਾ, ਫਿਰ ਆਪਣੇ ਆਪ ਹੀ ਕਹਿ ਦਿੰਦੀ ਹੈ ਕਿ ਮੰਮਾ ਮੇਰੇ ਚੁੱਭਦੇ ਆ। ਫਿਰ ਮੈਂ ਇਹਦੀਆਂ ਜਿਹੜੀਆਂ ਆਹ ਰਬੜ ਬੈਂਡ ਵਗੈਰਾ ਜਿਹੜਾ ਉਤਾਰ ਦਿੰਦੀ ਹੁੰਦੀ ਹਾਂ। ਅਤੇ ਇੱਥੇ ਜੀ ਸ਼ਾਮ ਦਾ ਟਾਈਮ ਹੋ ਗਿਆ ਸੀ, ਮੈਂ ਰੱਖੀ ਹੋਈ ਸੀ ਦਾਲ, ਅਤੇ ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ। ਅਤੇ ਇੱਕ ਫਾਇਦਾ ਇਹ ਹੈ ਜੀ, ਮੂੰਗੀ ਮਸਰੀ ਦੀ ਦਾਲ ਨਾ ਬਹੁਤ ਜਲਦੀ ਬਣ ਜਾਂਦੀ ਆ। ਜਦੋਂ ਆਪਣੇ ਕੋਲ ਥੋੜ੍ਹਾ ਟਾਈਮ ਹੁੰਦਾ ਨਾ, ਫਿਰ ਮੈਂ ਤਾਂ ਮੂੰਗੀ ਛੋਲੇ ਦੀ ਮੂੰਗੀ ਮਸਰੀ ਦੀ ਦਾਲ ਹੀ ਰੱਖ ਦਿੰਦੀ ਹਾਂ, ਮਾਫ ਕਰਨਾ, ਅਤੇ ਕਿਉਂਕਿ ਜਲਦੀ ਬਣ ਜਾਂਦੀ ਹੈ ਨਾ। ਅੱਜ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਸੀਗਾ, ਇਸ ਕਰਕੇ ਫਿਰ ਮੈਂ ਮੂੰਗੀ ਮਸਰੀ ਦੀ ਦਾਲ ਹੀ ਰੱਖ ਦਿੱਤੀ। ਬਾਕੀ ਨਾ ਅੱਜ ਕਾਫੀ ਦਿਨ ਹੋ ਗਏ ਦਾਲ ਬਣਾਈ ਵੀ ਨਹੀਂ ਸੀਗੀ, 2-3 ਦਿਨ ਲਗਾਤਾਰ ਜਿਹੜੀ ਸਬਜ਼ੀ ਬਣੀ ਗਈ ਸੀਗੀ। ਅਸੀਂ ਇੱਦਾਂ ਕਰਦੇ ਹੁੰਦੇ ਹਾਂ, ਇੱਕ ਦਿਨ ਸਬਜ਼ੀ, ਇੱਕ ਦਿਨ ਦਾਲ, ਇੱਕ ਦਿਨ ਸਬਜ਼ੀ, ਇੱਕ ਦਿਨ ਦਾਲ, ਅਤੇ ਇੱਦਾਂ ਦਾ ਕੰਬੀਨੇਸ਼ਨ ਜਿਹਾ ਸਹੀ ਬਣਿਆ ਰਹਿੰਦਾ ਔਰ ਖਾਣ ਵਿੱਚ ਵੀ ਨਾ ਆਪਾਂ ਬੋਰ ਨਹੀਂ ਹੁੰਦੇ ਹੈਗੇ। ਅਤੇ ਅੱਜ ਫਿਰ ਕਾਫੀ ਦਿਨ ਹੋ ਗਏ ਸੀਗੇ ਦਾਲ ਬਣਾਈ ਨਹੀਂ ਸੀਗੀ, ਫਿਰ ਮੈਂ ਸੋਚਿਆ ਚਲੋ ਅੱਜ ਦਾਲ ਹੀ ਬਣਾ ਲੈਂਦੇ ਹਾਂ। ਅਤੇ ਇੱਥੇ ਆਪਣੀ ਦਾਲ ਪੂਰੀ ਬਣ ਚੁੱਕੀ ਸੀ, ਬਸ ਤੜਕਾ ਹੀ ਲਾਉਣਾ ਬਾਕੀ ਸੀਗਾ। ਲੋ ਜੀ, ਆਹ ਸੀਗੀ ਮੇਰੀ ਅੱਜ ਦੀ ਪੂਰੇ ਦਿਨ ਦੀ ਜਿਹੜੀ ਦਿਨਚਰਿਆ, ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਊਗੀ ਤੇ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਓ। ਤੁਸੀਂ ਨਾ ਕਮੈਂਟ ਬਿਲਕੁਲ ਵੀ ਨਹੀਂ ਕਰਦੇ, ਜੋ ਮੇਰੇ ਵਾਸਤੇ ਬਹੁਤ ਜ਼ਰੂਰੀ ਹੁੰਦੇ ਆ, ਹੈ ਨਾ। ਤੁਸੀਂ ਪੂਰੀ ਵੀਡੀਓ ਤਾਂ ਫੁੱਲ ਵਾਚ ਕਰ ਲੈਂਦੇ ਹੋ, ਬਟ ਕਮੈਂਟ ਨਹੀਂ ਕਰਦੇ ਹੈਗੇ। ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਮੈਨੂੰ ਫੇਰ ਹੀ ਪਤਾ ਲੱਗੂਗਾ ਕਿ ਤੁਸੀਂ ਮੇਰੇ ਵਲੌਗ ਦੇਖਦੇ ਹੋ, ਹੈ ਨਾ। ਇਸ ਕਰਕੇ ਫਿਰ ਤੋਂ ਰਿਕਵੈਸਟ ਕਰਦੀ ਹਾਂ ਕਿ ਜਦੋਂ ਤੁਸੀਂ ਫੁੱਲ ਵੀਡੀਓ ਵੇਖ ਲੈਂਦੇ ਹੋ ਤਾਂ ਪਲੀਜ਼ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਛੱਡ ਜਿਆ ਕਰੋ, ਤਾਂ ਕਿ ਉਹਦੇ ਵਾਸਤੇ ਮੈਨੂੰ ਜਿਹੜੀ ਆ ਮੋਟੀਵੇਸ਼ਨ ਜਿਹੜੀ ਮਿਲਦੀ ਰਹੇ, ਹੈ ਨਾ। ਅਤੇ ਚੈਨਲ 'ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.